ਆਪਾਂ ਗੱਲ ਕਰਦੇ ਹਾਂ ਅੱਜ ਜੋ ਕਿ 2 ਦਿਨਾਂ ਤੋਂ ਰੌਲਾ ਪੈ ਰਿਹਾ ਕਿ ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਨੂੰ ਰੋਕਿਆ ਗਿਆ 30-35 ਗੋਰਿਆਂ ਵੱਲੋਂ, ਕ੍ਰਿਸਚਨਾਂ ਵੱਲੋਂ ਜਿਹੜਾ ਨਗਰ ਕੀਰਤਨ ਨੂੰ ਜਿਹੜਾ ਗੋ ਬੈਕ ਦੇ ਜਿਹੜਾ ਨਾਅਰੇ ਲਾਏ ਗਏ ਕਿ ਵਾਪਸ ਜਾਓ, ਕਿ ਹੜੰਮ ਮਚਾਇਆ ਗਿਆ। ਇਹਦੇ ਤਹਿਤ ਆਪਾਂ ਗੱਲਬਾਤ ਕਰਦੇ ਹਾਂ, ਧਿਆਨ ਦੇ ਨਾਲ ਸੁਣਨਾ। ਪਹਿਲੀ ਗੱਲ ਤਾਂ ਇਹ ਆ ਕਿ ਅੱਜ ਲੋਕ ਕਹਿੰਦੇ ਆ ਕਿ ਕ੍ਰਿਸਚਨਾਂ ਦਾ ਜਿਹੜਾ ਵਿਰੋਧ ਕਰਨਾ ਜੀ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਉਹਨਾਂ ਦਾ ਨਤੀਜਾ ਗਾ, ਤੇ ਇਸ ਕਰਕੇ ਕਹਿੰਦੇ ਵਿਰੋਧ ਹੋਇਆ ਗਾ। ਮੈਂ ਉਹਨਾਂ ਲੋਕਾਂ ਦੇ ਥੋੜ੍ਹਾ ਜਿਹਾ ਖਾਨੇ ਵਿੱਚ ਵਾੜਦਾ ਜਿਹੜੇ ਲੋਕ ਬਿਨਾਂ ਗੱਲ ਤੋਂ, ਜਿਹੜਾ ਬਿਨਾਂ ਵਜ੍ਹਾ ਤੋਂ ਮੂੰਹ ਚੱਕ ਕੇ ਗੱਲਾਂ ਕਰਦੇ ਆ। ਮੈਂ ਤੁਹਾਨੂੰ ਦੱਸ ਦੇਵਾਂ, ਉਹਨਾਂ ਹੀ ਗੋਰਿਆਂ ਨੇ ਨਿਊਜ਼ੀਲੈਂਡ ਦੇ ਵਿੱਚ ਆ, ਉਹ ਸਾਰੇ ਗੋਰੇ ਨਹੀਂ ਕਹਿ ਸਕਦੇ ਆਪਾਂ, 30-35 ਕੁ ਜਾਣੇ ਉਹਦੀ 200 ਦੱਸਿਆ ਜਾ ਰਿਹਾ ਕੋਈ ਜਥੇਬੰਦੀ ਆ, ਤੇ ਉਹਨਾਂ ਨੂੰ ਕਿਵੇਂ ਡਾਲਰ ਮਿਲਦੇ ਆ। ਜੇ ਇੱਥੇ ਜਿਵੇਂ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਅਖੌਤੀ ਸ਼ਿਵ ਸੈਨਾ ਵਾਲੇ ਜਿਹੜਾ ਇਹ ਗੁੰਡਾਗਰਦੀ ਕਰਦੇ ਆ, ਤੇ ਉਹੀ ਤਰ੍ਹਾਂ ਮੈਂ ਤੁਹਾਨੂੰ ਇਹ ਤੇ ਵੀ ਗੱਲ ਲਿਆਉਣਾ, ਇੱਥੇ ਵੀ ਆਉਣਾ ਗਾ, ਧਿਆਨ ਨਾਲ ਸੁਣਨਾ। ਯਾਨੀ ਕਿ ਉਹ 35 ਕੁ ਜਾਣੇ ਆ, ਉਹਨਾਂ ਵੱਲੋਂ ਇਕੱਲਾ ਸਿੱਖਾਂ ਦਾ ਵਿਰੋਧ ਨਹੀਂ ਕੀਤਾ ਗਿਆ ਪਹਿਲੀ ਵਾਰ, ਉਹ ਤੋਂ ਪਹਿਲਾਂ ਉਹਨਾਂ ਨੇ ਹਿੰਦੂਆਂ ਦਾ ਵਿਰੋਧ ਵੀ ਕੀਤਾ, ਮੁਸਲਮਾਨਾਂ ਦਾ ਵੀ ਕੀਤਾ, ਤੇ ਹੁਣ ਤੀਜੀ ਵਾਰ ਜਿਹੜਾ ਸਿੱਖ ਕੌਮ ਦਾ ਕੀਤਾ। ਯਾਨੀ ਕਿ ਆਪਾਂ ਇਹ ਕਹਿ ਲਈਏ ਕਿ ਸਿੱਖ ਕੌਮ ਦੇ ਇੱਕ ਮਹਾਨ ਨਗਰ ਕੀਰਤਨ ਆ, ਜਿਸ ਦੀ ਅਗਵਾਈ ਪੰਜ ਪਿਆਰੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਜਿਹੜਾ ਕੀਤੀ ਜਾਂਦੀ ਆ। ਮੰਨਦੇ ਆ ਕਿ ਉਹਨਾਂ ਨੇ ਬੇਅਦਬੀ ਕੀਤੀ ਆ, ਉਹਨਾਂ ਦੇ ਖਿਲਾਫ ਜਿਹੜੀ ਸਰਕਾਰ ਜ਼ਰੂਰ ਐਕਸ਼ਨ ਲਵੇਗੀ। ਪਰ ਆਪਾਂ ਤੁਹਾਨੂੰ ਦੇਖਦੇ ਆ ਕਿ ਲੋਕ ਕਹਿੰਦੇ ਜੀ ਉੱਥੇ ਕ੍ਰਿਸਚਨ ਨੇ ਤੇ ਇੱਥੇ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਹਨਾਂ ਦਾ ਵਿਰੋਧ ਕਰਦੇ ਆ ਤਾਂ ਜਾ ਕੇ ਹੋਇਆ। ਇਹ ਕੁਝ ਨਹੀਂ ਹੋਇਆ, ਇਹ ਸਿਰਫ ਇੱਕ ਗੱਲਾਂ ਨੇ ਤੇ ਇਹਨੋਂ ਇਲਾਵਾ ਹੋਰ ਕੁਝ ਨਹੀਂ। ਮੈਂ ਤੁਹਾਨੂੰ ਦੱਸ ਦੇਵਾਂ, ਇੱਥੇ ਜਿਹੜਾ ਪੰਜਾਬ ਦੇ ਵਿੱਚ ਵੀ ਜਿਹੜਾ ਤੁਸੀਂ ਸੁਣਿਆ ਹੋਣਾ ਕਿ ਖਾਲਸਾ ਵਹੀਰ ਦਾ ਵਿਰੋਧ ਕਰਨਾ, ਜਦੋਂ ਅਖੌਤੀ ਸ਼ਿਵ ਸੈਨਾ ਵਾਲੇ ਨੇ ਇਹ ਗੱਲ ਕਹੀ ਸੀ ਕਿ ਅਸੀਂ ਫਲਾਨੇ ਦਾ ਮੂੰਹ ਕਾਲਾ ਕਰ ਦੇਵਾਂਗੇ, 5 ਲੱਖ ਰੁਪਈਆ ਦੇਵਾਂਗੇ, ਅਸੀਂ ਫਲਾਨੇ ਦਾ ਜਿਹੜਾ ਖਾਲਸਾ ਵਹੀਰ ਆ ਉਹ ਫਲਾਨੇ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ। ਕਹਿਣ ਦਾ ਭਾਵ ਕਿ ਜਿਹੜਾ ਹਰ ਮੁਲਕ ਦੇ ਵਿੱਚ ਇਹਦੇ ਕੁਝ ਨਾ ਕੁਝ ਅਜਿਹੇ ਲੋਕ ਹੁੰਦੇ ਆ ਜੋ ਕਿ ਕੱਟੜਪੰਥੀ ਹੁੰਦੇ ਆ ਤੇ ਉਹ ਦੂਜੇ ਧਰਮ ਨੂੰ ਜਿਹੜਾ ਮਾੜਾ ਤੇ ਨੀਵਾਂ ਦਿਖਾਉਣਾ ਚਾਹੁੰਦੇ ਆ। ਪਰ ਇੱਥੇ ਸਿੱਖ ਕੌਮ ਨੇ ਕਦੇ ਕਿਸੇ ਧਰਮ ਨੂੰ ਮਾੜਾ ਨਹੀਂ ਕਿਹਾ, ਸਾਰੇ ਧਰਮਾਂ ਨੂੰ ਬਰਾਬਰਤਾ ਦਾ ਜਿਹੜਾ ਹੱਕ ਦਿੱਤਾ, ਪਰ ਉਹ ਪਖੰਡ ਦਾ ਵਿਰੋਧ ਕਰਦੇ ਆ ਤੇ ਕਰਦੇ ਰਹਿਣਗੇ। ਤੇ ਜਾਣੀ ਕਿ ਕਹਿਣ ਦਾ ਭਾਵ ਕਿ ਜਿਹੜਾ ਜੇ ਕੋਈ ਉੱਥੇ ਸਿੱਖ ਪਖੰਡ ਕਰਦਾ ਭਾਈ ਉਹਦਾ ਵਿਰੋਧ ਕਰੋ। ਜੇ ਪੰਜਾਬ ਦੇ ਵਿੱਚ ਜਾਂ ਇਸ ਭਾਰਤ ਦੇ ਵਿੱਚ ਕੋਈ ਵੀ ਸਿੱਖ ਪਖੰਡ ਕਰਦਾ ਤੇ ਸਿੱਖ ਉਹਦਾ ਵੀ ਵਿਰੋਧ ਕਰਦੇ ਆ।
ਸਿਰਫ ਇੱਕ ਗੱਲਾਂ ਨੇ ਜਿਹੜੀਆਂ ਕਿ ਇਹ ਜੀ ਇੱਥੇ ਜਿਹੜਾ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਸਿੱਖ ਕੌਮ ਗੁੰਡਾਗਰਦੀ ਕਰਦੀ ਹੈ, ਉਹਨਾਂ ਦਾ ਨਤੀਜਾ ਇਹ, ਜਾਣੀ ਕਿ ਇਹ ਗੱਲਾਂ ਗਲਤ ਨੇ। ਇਹ ਆਪਣੇ ਕੁਝ ਲੋਕ ਨੇ ਜਿਹੜੀਆਂ ਗੱਲਾਂ ਫੈਲਾ ਰਹੇ ਆ ਜੀ, ਐ ਕਰਤਾ, ਫਲਾਨਾ ਹੋ ਗਿਆ, ਧਮਕਾ ਹੋ ਗਿਆ, ਇੱਥੇ ਤੁਸੀਂ ਸੜ ਸੜ ਜਾ ਰਹੇ ਹੋ। ਜੇ ਇੱਥੇ ਛੱਡ ਕੇ ਨਾ ਜਾਂਦੇ, ਫਿਰ ਜਾਣੀ ਕਿ ਉਹ ਮੁਲਕ ਉਹਨਾਂ ਦੇ ਹਵਾਲੇ ਕਰ ਦਈਏ, ਜਾਂ ਫਿਰ ਇੱਥੋਂ ਸਿੱਖ ਨਾ ਛੱਡ ਕੇ ਜਾਣ, ਕਿ ਦੂਜੇ ਧਰਮ ਵਾਲੇ ਇੱਥੇ ਵਸ ਨਹੀਂ ਸਕਦੇ? ਜਾਣੀ ਕਿ ਇਹ ਗੱਲਾਂ ਵੀ ਗਲਤ ਨੇ, ਜਿਹੜੀਆਂ ਗੱਲਾਂ ਲੋਕ ਕਹੀ ਜਾਂਦੇ ਆ ਕਿ ਜੀ ਇੱਥੋਂ ਸੜ ਸੜ ਜਾਈ ਜਾਂਦੇ, ਉੱਥੇ ਵਿਰੋਧ ਹੁੰਦਾ ਹੈਗਾ ਸਿੱਖਾਂ ਦਾ। ਭਾਈ, ਸਿੱਖ ਕੌਮ ਇੱਕ ਫੁਲਵਾੜੀ ਆ, ਇਹ ਜਿਹੜਾ ਕਿ ਹਰ ਇੱਕ ਜਿਹੜਾ ਕਿ ਦੇਸ਼ ਦੇ ਵਿੱਚ ਜਾ ਵਸੀ ਆ। ਤੇ ਪਰ ਤੁਸੀਂ ਦੇਖੋ, ਕਦੇ ਸਿੱਖਾਂ ਨੇ ਕਿਸੇ ਦਾ ਇਸ ਤਰ੍ਹਾਂ ਧਾਰਮਿਕ ਰਸਤਾ ਰੋਕ ਕੇ ਵਿਰੋਧ ਨਹੀਂ ਕੀਤਾ। ਜਦੋਂ ਕੋਈ ਪਖੰਡ ਕਰਦਾ ਗਾ ਤੇ ਉਹ ਪਖੰਡ ਦਾ ਜਿਹੜਾ ਇੱਕ ਜਰੀਏ ਦੇ ਤਹਿਤ ਸਿੱਖ ਵਿਰੋਧ ਕਰਦੇ ਆ, ਨਾ ਕਿ ਕਿਸੇ ਦਾ ਰਸਤਾ ਰੋਕਦੇ ਆ, ਨਾ ਕਿ ਕਿਸੇ ਦੀ ਚਰਚਾ ਦੇ ਵਿੱਚ ਜਾ ਕੇ ਵਿਘਨ ਪਾਉਂਦੇ ਆ, ਨਾ ਕਿ ਕਿਸੇ ਨੂੰ ਹੋਰ ਤਰ੍ਹਾਂ ਦਾ ਕੋਈ ਡਰਾਵਾ ਦਿੰਦੇ ਆ। ਕਹਿਣ ਦਾ ਭਾਵ ਕਿ ਜਿਹੜਾ ਜੋ ਕੁਝ ਉੱਥੇ ਨਿਊਜ਼ੀਲੈਂਡ ਦੇ ਵਿੱਚ ਹੋਇਆ, ਬਹੁਤ ਮੰਦਭਾਗਾ ਗਾ। ਪਰ ਉਹ ਕੁਝ ਕੁ ਲੋਕ ਨੇ ਜਿਹੜਾ ਕਿ ਜਿਹੜੇ ਕੱਟੜਪੰਥੀ, ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹ ਕੁਝ ਲੋਕ, ਫਿਰ ਤਾਂ ਜਿਹੜਾ ਹਰ ਸਾਲ ਜਿਹੜਾ ਪੰਜਾਬ ਦੇ ਵਿੱਚ 6 ਜੂਨ ਨੂੰ ਲੈ ਕੇ ਜਿਹੜਾ ਵਿਰੋਧ ਹੁੰਦਾ ਹੈਗਾ ਤੇ ਉਹ ਕਰਦੇ ਆ, ਤਾਂ ਫਿਰ ਬਾਹਰਲੇ ਸਿੱਖ ਵੀ ਐਂ ਕਹਿੰਦੇ ਆ ਕਿ ਭਾਈ ਪੰਜਾਬ ਦੇ ਵਿੱਚ ਸਿੱਖ ਗੁਲਾਮ ਆ, ਸਿੱਖ ਇਸ ਹਿੰਦੁਸਤਾਨ ਦੇ ਵਿੱਚ ਗੁਲਾਮ ਆ। ਫਿਰ ਕਿਉਂ ਨਹੀਂ ਮੰਨਦੇ ਕਿ ਸਿੱਖ ਸਾਰੀ ਦੁਨੀਆ ਦੇ ਵਿੱਚ ਗੁਲਾਮ ਆ? ਇੱਕ ਪਾਸੇ ਤਾਂ ਇਹ ਆਜ਼ਾਦੀ ਕਿਹਾ ਜਾਂਦਾ ਕਿ ਜੀ ਫਰੀਡਮ ਆਫ ਸਪੀਚ, ਆਜ਼ਾਦੀ ਆ ਫਲਾਨੇ ਮੁਲਕਾਂ ਦੇ ਵਿੱਚ ਆ। ਜੇ ਆਜ਼ਾਦੀ ਹੈ ਤੇ ਫਿਰ ਸਿੱਖਾਂ ਦਾ ਜਿਹੜਾ ਨਗਰ ਕੀਰਤਨ ਰੋਕਣਾ, ਇਹ ਕਿੱਥੋਂ ਦਾ ਜਿਹੜਾ ਆਪਾਂ ਕਹਿ ਦਈਏ ਕਿ ਆਜ਼ਾਦੀ ਆ? ਕਹਿਣ ਦਾ ਭਾਵ ਕਿ ਹਰ ਥਾਂ ਤੇ ਜਿਹੜਾ ਇਹ ਕਾਲ ਅੰਗਿਆਰੀ ਹੁੰਦੀ ਆ, ਹਰ ਥਾਂ ਤੇ ਕੋਈ ਨਾ ਕੋਈ ਬੰਦਾ ਹੈਗਾ ਜਿਹੜਾ ਉੱਠ ਕੇ ਉਹ ਸਿੱਖ ਕੌਮ ਨੂੰ ਟਾਰਗੇਟ ਕਰਦਾ ਤੇ ਬਾਕੀ ਧਰਮਾਂ ਨੂੰ ਵੀ ਕਰਦਾ ਹੈਗਾ। ਤੇ ਇੱਥੇ ਪੰਜਾਬ ਦੇ ਵਿੱਚ ਵੀ ਆ ਜਿਹੜੇ ਕੁਝ ਲੋਕ ਨੇ, ਜਿਹੜੇ ਕੁਝ ਕੱਟੜਪੰਥੀ ਲੋਕ ਨੇ ਜਿਹੜੇ, ਤੇ ਉਹ ਸਿੱਖਾਂ ਦਾ ਵਿਰੋਧ ਕਰਦੇ ਆ ਬਿਨਾਂ ਗੱਲ ਤੋਂ ਜੀ, ਇਹ ਫਲਾਨਾ ਸਿੱਖ ਭਿੰਡਰਾਂਵਾਲਾ ਵਰਗਾ ਆ ਗਿਆ, ਧਮਕਾ ਆ ਗਿਆ। ਕਹਿਣ ਦਾ ਭਾਵ ਕਿ ਇਹਨਾਂ ਲੋਕਾਂ ਨੇ ਇੱਕ ਵਿਰੋਧ ਕਰਨਾ ਹੁੰਦਾ ਹੈਗਾ, ਉਹਦੇ ਨਾਲ ਹੀ ਸਾਡੇ ਜਿਹੜੇ ਕੁਝ ਲੋਕ ਹੁੰਦੇ ਆ, ਉਹ ਵੀ ਵਾਹ ਵਾਹ ਕਰਨ ਲੱਗ ਜਾਂਦੇ ਆ, ਆਹ ਦੇਖੋ ਜੀ ਫਲਾਨੇ ਦਾ ਵਿਰੋਧ ਕੀਤਾ ਸੀ। ਵਿਰੋਧ ਹੁੰਦਾ ਗਾ ਇੱਕ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਵਿਰੋਧ ਕਰਨਾ। ਕਿਸੇ ਸਿੱਖਾਂ ਨੇ ਜਾ ਕੇ ਚਰਚ ਦੇ ਵਿੱਚ ਭੰਗ ਨਹੀਂ ਪਾਈ, ਕਿਸੇ ਸਿੱਖਾਂ ਨੇ ਚਰਚ ਦੇ ਵਿੱਚ ਜਾ ਕੇ ਕੋਈ ਭੰਨ ਤੋੜ ਨਹੀਂ ਕੀਤੀ, ਕਿਸੇ ਸਿੱਖਾਂ ਨੇ ਨਹੀਂ ਕਿਹਾ ਭਾਈ ਤੁਸੀਂ ਚਰਚ ਦੇ ਵਿੱਚ ਜਾ ਕੇ ਉਹਨਾਂ ਦੇ ਬਾਹਰ ਕੇ ਕਿਹਾ ਤੁਸੀਂ ਬਾਹਰ ਜਾਓ ਪੰਜਾਬ ਦੇ ਵਿੱਚ। ਪਰ ਲੋਕ ਨੇ ਕੁਝ ਕੁ ਹਵਾ ਦੇ ਰਹੇ ਆ ਕਿ ਇੱਕ ਬੜ੍ਹਾਵਾ ਦੇ ਰਹੇ ਆ ਉਸ ਗੱਲ ਨੂੰ ਕਿ ਜੀ ਉੱਥੇ ਗੋਰਿਆਂ ਨੇ ਰੋਕ ਦਿੱਤਾ ਤੇ ਕਹਿਣ ਦਾ ਭਾਵ ਕਿ ਫਿਰ ਇੱਥੇ ਜਿਹੜਾ ਹੁਣ ਲੜਾਈ ਵਿੱਢ ਲਵੇ। ਇਹ ਕੁਝ ਕੁ ਲੋਕ ਹੁੰਦੇ ਆ ਭਾਈ, ਸਾਰੇ ਨਹੀਂ ਹੁੰਦੇ। ਤੇ ਇਸ ਕਰਕੇ ਜਿਹੜਾ ਇਹ ਜਾਣੂ ਕਰਾਉਣਾ ਜ਼ਰੂਰੀ ਆ ਕਿ ਜਿਹੜਾ ਇਹ ਇੱਕ ਭਰਮ ਪਾਲਿਆ ਪਿਆ ਕਿ ਸਾਰੇ ਗੋਰਿਆਂ ਨੇ ਵਿਰੋਧ ਕਰ ਦਿੱਤਾ, ਕਦੇ ਵੀ ਸਾਰੀ ਚੀਜ਼ ਕੋਈ ਨਹੀਂ ਹੁੰਦੀ।
ਕਿ ਇਹ ਨਿਊਜ਼ੀਲੈਂਡ ਕਿਹੜਾ ਅੱਜ ਦਾ ਵਸਿਆ ਜਾਂ ਭਾਰਤ ਅੱਜ ਦਾ ਵਸਿਆ? ਹਜ਼ਾਰਾਂ ਸਾਲ ਹੋ ਗਏ ਜਿਹੜਾ ਨਗਰ ਕੀਰਤਨ ਕਰਦਿਆਂ ਨੂੰ। ਤੇ ਜਿਹੜਾ ਇਸ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਮੁਸਲਮਾਨ ਤੇ ਹਿੰਦੂ ਧਰਮ ਦਾ ਵੀ ਵਿਰੋਧ ਕਰ ਚੁੱਕੇ ਆ ਉਹੀ ਲੋਕ। ਤੇ ਇਸ ਕਰਕੇ ਜਿਹੜਾ ਇਹ ਗੱਲ ਜ਼ਰੂਰੀ ਹੈ ਕਿ ਭਾਈ ਜਿੱਥੇ ਆਬਾਦੀ ਤੁਹਾਡੀ ਜ਼ਿਆਦੇ ਆ, ਉੱਥੇ ਹਰ ਇੱਕ ਜਿਹੜਾ ਧੱਕਾ ਕਰਦਾ ਗਾ, ਪਰ ਸਿੱਖ ਕੌਮ ਫਿਰ ਵੀ ਜਿਹੜਾ ਕਿ ਕਿਸੇ ਨਾਲ ਧੱਕਾ ਨਹੀਂ ਕਰਦੀ। ਇੱਥੇ ਜੇਕਰ ਆਪਾਂ ਮੈਜੋਰਟੀ ਕਹਿ ਲਈਏ ਕਿ ਹਿੰਦੂਆਂ ਦੀ ਆ, ਤਾਂ ਹਿੰਦੂ ਧੱਕਾ ਨਹੀਂ ਕਰਦੇ। ਉਹਦੇ ਵਿੱਚ ਕੁਝ ਕੁ ਲੋਕ ਹੁੰਦੇ ਆ ਜੋ ਹਿੰਦੂਆਂ ਤੇ ਕਲੰਕ ਨੇ, ਜੋ ਹਿੰਦੂ ਖੁਦ ਕਹਿੰਦੇ ਆ ਕਿ ਕਲੰਕ ਨੇ ਇਹ ਸਾਡੇ ਦੇ ਉੱਪਰ, ਜਿਹੜਾ ਕਿ ਇੱਕ ਪਾੜਾ ਪਾਉਣਾ ਚਾਹੁੰਦੇ ਆ। ਉਹ ਪੰਜਾਬ ਦੇ ਵਿੱਚ ਵੀ ਬੈਠੇ ਆ, ਉਹ ਪੂਰੇ ਭਾਰਤ ਦੇ ਵਿੱਚ ਵੀ ਬੈਠੇ ਆ। ਇਸ ਕਰਕੇ ਇਸ ਗੱਲ ਨੂੰ ਬੜਾ ਤੂਲ ਨਾ ਦਿੱਤਾ ਜਾਵੇ ਜੀ ਉੱਥੇ ਐਂ ਹੋ ਗਿਆ, ਉੱਥੇ ਉਹ ਹੋ ਗਿਆ। ਤੇ ਇਸ ਕਰਕੇ ਇਹ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਸੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ। ਤੇ ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣਾ ਗਾ ਕਿ ਜੇਕਰ ਤੁਸੀਂ ਇਸ ਤਰ੍ਹਾਂ ਹੀ ਸਿੱਖ ਧਰਮ ਦੇ ਨਾਲ ਕਰੋਗੇ ਤਾਂ ਕਹਿੰਦੇ ਹੁੰਦੇ, ਜੈਸਾ ਬੀਜੋਗੇ ਵੈਸਾ ਵੱਢੋਗੇ, ਜੈਸਾ ਕਰੋਗੇ ਵੈਸਾ ਭਰੋਗੇ। ਇਹ ਕਹਾਵਤ ਸੱਚ ਵੀ ਆ। ਜੇਕਰ ਲੋਕ ਇਸ ਤਰ੍ਹਾਂ ਹੀ ਜਿਹੜਾ ਸਿੱਖ ਧਰਮ ਨੂੰ ਟਾਰਗੇਟ ਕਰਨਗੇ ਤਾਂ ਆਉਣ ਵਾਲਾ ਫਿਰ ਭਵਿੱਖ ਆ ਜਿਹੜਾ ਉਹਨਾਂ ਲਈ ਵੀ ਕੋਈ ਜ਼ਿਆਦਾ ਚੰਗਾ ਨਹੀਂ ਹੋਵੇਗਾ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।